ਅੱਜ punjab police ਨੇ ਨੋਟੀਫਿਕੇਸ਼ਨ ਪਾਇਆ ਵੀ ਜਿਹੜੇ bullet ਪਟਾਕੇ ਮਾਰਦੇ ਨੇ, ਉਹਨਾਂ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇ। ਜਿਹੜੇ bullet ਪਟਾਕੇ ਮਾਰਦੇ ਨੇ, ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਤੇ ਨਾਲ ਹੀ ਮਕੈਨਿਕਾਂ ਨੇ ਕਹਿ ਤਾ ਵੀ bullet ਤਾਂ ਪਟਾਕੇ ਮਾਰਦੇ ਹੀ ਨਹੀਂਗੇ, ਜਦੋਂ ਅਸੀਂ ਸਲੈਂਸਰ ਚੇਂਜ ਕਰਦੇ ਆਂ ਤਾਂ ਪਟਾਕੇ ਨਹੀਂ ਮਾਰਦੇ ਹੈਗੇ, ਵੀ ਸਾਡੇ ਨਾਲ ਪੁਲਿਸ ਧੱਕਾ ਕਰਦੀ ਪਈ ਹੈ। ਮਤਲਬ ਕਿ ਜੇ ਅੱਜ ਦੀ ਗੱਲ ਕਰੀਏ ਤਾਂ ਮਕੈਨਿਕ ਤੇ ਪੁਲਿਸ ਆਹਮੋ ਸਾਹਮਣੇ ਹੋ ਗਏ। ਸਾਰੇ ਥਾਣਿਆਂ ਦੇ SHO ਸਾਹਿਬਾਨਾਂ ਨੂੰ ਉੱਪਰੋਂ ਹੁਕਮ ਆ ਗਿਆ ਵੀ ਜਿਹੜੇ ਵੀ ਮਕੈਨਿਕ bullet ਮੋਟਰਸਾਈਕਲ ਦੇ ਸਲੈਂਸਰ ਬਦਲਦੇ ਨੇ, ਉਹਨਾਂ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇ। ਦੂਏ ਪਾਸੇ ਮਕੈਨਿਕ ਕਹਿ ਰਹੇ ਨੇ ਪੁਲਿਸ ਸਾਨੂੰ ਪਰੇਸ਼ਾਨ ਕਰਦੀ ਪਈ ਹੈ, ਸਲੈਂਸਰ ਬਦਲਣ ਦੇ ਨਾਲ bullet ਪਟਾਕੇ ਨਹੀਂ ਮਾਰਦਾ, ਇਹ ਮਕੈਨਿਕਾਂ ਦਾ ਕਹਿਣਾ ਹੈ। ਫਿਰ ਜਿਹੜੇ ਪੁਲਿਸ ਨੇ ਇਹ ਵੀ, punjab police ਨੇ ਹੁਕਮ ਜਾਰੀ ਕਰ ਦਿੱਤੇ ਵੀ ਜਿਹੜੇ ਮਕੈਨਿਕ bullet ਮੋਟਰਸਾਈਕਲ ਦੇ ਸਲੈਂਸਰ ਬਦਲਦੇ ਨੇ, ਜਿਹੜਾ ਫੜਿਆ ਗਿਆ ਮਕੈਨਿਕ, ਉਹਦੇ ਉੱਤੇ 188 ਤਹਿਤ ਕਾਰਵਾਈ ਕੀਤੀ ਜਾਊਗੀ। ਦੂਏ ਪਾਸੇ ਮਕੈਨਿਕਾਂ ਦਾ ਕਹਿਣਾ ਇਹ ਹੈ ਵੀ ਪੁਲਿਸ ਕੋਲ ਕੋਈ ਇੱਦਾਂ ਦਾ ਪੈਮਾਨਾ ਨਹੀਂ ਹੈਗਾ, ਮੀਟਰ ਨਹੀਂ ਹੈਗਾ, ਜਿਹਦੇ ਨਾਲ ਉਹ bullet ਮੋਟਰਸਾਈਕਲ ਦੀ ਆਵਾਜ਼ ਚੈੱਕ ਕਰ ਲੈਣ ਵੀ ਇਹ ਸਲੈਂਸਰ ਬਦਲਣ ਦੇ ਨਾਲ ਆ ਰਹੀ ਹੈ। ਮਤਲਬ ਕਿ ਕਿਤੋਂ ਨਾ ਕਿਤੋਂ ਲਾ ਕੇ ਚੱਲੋ ਵੀ ਮਕੈਨਿਕ ਤੇ ਪੁਲਿਸ, ਪੰਜਾਬ ਦੀ ਪੁਲਿਸ ਆਹਮੋ ਸਾਹਮਣੇ ਹੋ ਗਈ bullet ਮੋਟਰਸਾਈਕਲਾਂ ਦੇ ਸਲੈਂਸਰਾਂ ਨੂੰ ਲੈ ਕੇ, ਜਿਹੜੇ ਬਦਲੇ ਜਾਂਦੇ ਆ। ਹੁਣ ਪੁਲਿਸ ਦਾ ਕਹਿਣਾ ਇਹ ਹੈ ਵੀ ਜਿਹੜੇ bullet ਮੋਟਰਸਾਈਕਲ ਏਜੰਸੀ ਦੇ ਵਿੱਚੋਂ ਜਿਸ ਤਰ੍ਹਾਂ ਵੀ ਆਉਂਦਾ ਹੈ, ਉਸੇ ਤਰ੍ਹਾਂ ਰਹਿਣਾ ਚਾਹੀਦਾ ਹੈ। ਉਹਦੀ ਕੋਈ ਮੋਡੀਫਾਈ ਨਹੀਂ ਹੋਣਾ ਚਾਹੀਦਾ ਵੀ ਜਿਹੜੇ ਪਟਾਕੇ ਵੱਜਦੇ ਨੇ, ਇਹ ਸਲੈਂਸਰ ਚੇਂਜ ਕਰਨ ਦੇ ਨਾਲ ਹੀ ਵੱਜਦੇ ਨੇ।
ਨਾਲ ਹੀ ਪੁਲਿਸ ਨੇ ਕਹਿ ਤਾ ਵੀ ਜਿਹੜਾ ਬੰਦਾ ਵੀ ਇਹਨਾਂ ਹੁਕਮਾਂ ਦੀ ਉਲੰਘਣਾ ਕਰਦਾ ਪਾਇਆ ਗਿਆ, ਉਹਦੇ ਉੱਤੇ ਵੀ ਕਾਰਵਾਈ ਕੀਤੀ ਜਾਊਗੀ। ਪਰ ਮਕੈਨਿਕ ਨੇ ਜਿਹੜੇ punjab police ਦੀਆਂ ਇਹਨਾਂ ਕਾਰਵਾਈਆਂ ਤੋਂ, ਜਿਹੜੀ bullet ਮੋਟਰਸਾਈਕਲ ਨੂੰ ਲੈ ਕੇ ਹੋਈ ਹੈ, ਉਹਦੇ ਤੋਂ ਕਿਤੇ ਨਾ ਕਿਤੇ ਨਾਖੁਸ਼ ਦਿਖਾਈ ਦੇ ਰਹੇ ਹੈ। ਮਕੈਨਿਕਾਂ ਦਾ ਕਹਿਣਾ ਇਹ ਹੈ ਵੀ ਪੁਲਿਸ ਸਾਨੂੰ ਪਰੇਸ਼ਾਨ ਕਰ ਰਹੀ ਹੈ। ਨੰਬਰ 2 ਦੇ ਉੱਤੇ ਮਕੈਨਿਕਾਂ ਨੇ ਇਹ ਗੱਲ ਕਹੀ ਹੈ ਵੀ ਪੁਲਿਸ ਕੋਲ ਕੋਈ ਐਦਾਂ ਦਾ ਮੀਟਰ ਨਹੀਂ ਹੈਗਾ ਜਿਹਦੇ ਨਾਲ bullet ਮੋਟਰਸਾਈਕਲ ਦੀ ਆਵਾਜ਼ ਨੂੰ ਚੈੱਕ ਕੀਤਾ ਜਾ ਸਕੇ ਵੀ ਇਹ ਓਰੀਜਨਲ ਹੈ ਜਾਂ ਇਹ ਸਲੈਂਸਰ ਚੇਂਜ ਕਰਨ ਦੇ ਨਾਲ ਆਈ ਹੈ। ਫਿਰ ਉਹਨਾਂ ਨੇ ਕਿਹਾ ਅਸੀਂ ਕੋਈ ਐਸੀ ਮੋਡੀਫਾਈ ਨਹੀਂ ਕਰਦੇ ਹੈਗੇ। ਇਹ ਮਕੈਨਿਕਾਂ ਨੇ ਕਿਹਾ ਵੀ ਅਸੀਂ ਕੋਈ ਮੋਡੀਫਾਈ ਇੱਦਾਂ ਦਾ ਨਹੀਂ ਕਰਦੇ ਹੈਗੇ, ਸਿਲੰਡਰ ਬਦਲਣ ਦੇ ਨਾਲ ਪਟਾਕੇ ਨਹੀਂ ਪੈ ਸਕਦੇ ਹੈਗੇ, ਵੀ ਅਸੀਂ ਮੋਟਰਸਾਈਕਲ ਜਿਹੜੇ ਹੈਗੇ ਨੇ ਉਹ ਮੋਡੀਫਾਈ ਇਸ ਤਰ੍ਹਾਂ ਨਹੀਂ ਕਰਦੇ ਹੈਗੇ ਤੇ ਸਲੈਂਸਰ ਬਦਲਣ ਦੇ ਨਾਲ ਪਟਾਕਾ ਨਹੀਂ ਪੈ ਸਕਦਾ ਹੈਗਾ। ਇਹ ਮਕੈਨਿਕਾਂ ਦਾ ਕਹਿਣਾ ਹੈ। ਪਰ ਪੁਲਿਸ ਦਾ ਕਹਿਣਾ ਇਹ ਹੈ ਵੀ ਜਿਹੜੇ bullet ਮੋਟਰਸਾਈਕਲ ਦਾ ਸਲੈਂਸਰ ਚੇਂਜ ਕੀਤਾ ਜਾਂਦਾ, ਉਹਨੂੰ ਮੋਡੀਫਾਈ ਕੀਤਾ ਜਾਂਦਾ, ਪਟਾਕਾ ਤਾਂ ਪੈਂਦਾ। ਹੁਣ ਦੇਖੋ ਇਹਦੇ ਵਿੱਚੋਂ ਕੀ ਨਿਕਲਦਾ ਹੈ। ਮਕੈਨਿਕ ਇਹ ਕਹਿੰਦੇ ਨੇ ਵੀ ਸਲੈਂਸਰ ਲਗਾਉਣ ਦੇ ਨਾਲ ਆਵਾਜ਼ ਘੱਟ ਹੁੰਦੀ ਹੈ, ਨਾ ਕਿ ਜ਼ਿਆਦਾ ਹੁੰਦੀ ਹੈ। ਪਰ ਪੁਲਿਸ ਦਾ ਕਹਿਣਾ ਇਹ ਹੈ ਵੀ ਸਲੈਂਸਰ ਲਗਾਉਣ ਦੇ ਨਾਲ ਜਿਹੜਾ ਏਜੰਸੀ ਦੇ ਵਿੱਚੋਂ ਸਲੈਂਸਰ ਆਉਂਦਾ ਹੈ, ਉਹ ਠੀਕ ਹੈ। ਜਦੋਂ ਤੁਸੀਂ ਮੋਡੀਫਾਈ ਕਰਕੇ ਸਲੈਂਸਰ ਲਗਾਉਂਦੇ ਹੋ ਤਾਂ bullet ਮੋਟਰਸਾਈਕਲ ਦੀ ਆਵਾਜ਼ ਹੈ ਜਿਹੜੀ ਉਹ ਵੱਧ ਜਾਂਦੀ ਹੈ, ਜਿਹਦੇ ਨਾਲ ਪਟਾਕਾ ਵੀ ਪੈਂਦਾ ਹੈ। ਇਹਨਾਂ ਹੁਕਮਾਂ ਤਹਿਤ ਕਈ ਮੋਟਰਸਾਈਕਲ ਬੰਦ ਵੀ ਕੀਤੇ, challan ਵੀ ਕੱਟੇ, ਪਰ ਮਕੈਨਿਕ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਹੈਗੇ ਵੀ ਸਲੈਂਸਰ ਬਦਲਣ ਦੇ ਨਾਲ ਪਟਾਕੇ ਪੈਂਦੇ ਨੇ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਰਿਜ਼ਲਟ ਕੀ ਨਿਕਲਦਾ ਹੈ।